ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗੰਨੇ ਤੇ ਦੋ ਦਿਹਾੜੀਆਂ ਲਾ ਕੇ ਅੱਜ ਪਹੁੰਚੇ ਹੋਏ ਆ ਘਲਾੜੀ ਤੇ। ਸਵੇਰੇ ਆਪਣਾ ਟਰੈਕਟਰ ਚੱਲ ਗਿਆ ਤੇ ਹੁਣ ਘਲਾੜੀ ਤੇ ਨੂੰ ਚੱਲਿਆ ਮੈਂ ਵੀ ਰੋਟੀ ਪਾਣੀ ਲੈ ਕੇ, ਹਨਾ। ਤੇ
ਸਤਿ ਸ੍ਰੀ ਅਕਾਲ ਜੀ।
ਚਾਚੇ ਨੇ ਲਾਲੀ ਕੱਲ ਬੇਇੱਜ਼ਤੀ ਨਹੀਂ ਹੋਣ ਦਿੱਤੀ, ਬਰਗਰ ਖਿਲਾ ਤੇ ਇਹਨੇ, ਹਨਾ।
ਹਾਂ ਬਾਈ, ਖੜਾ ਤੇ ਜੀ, ਖੜਾ ਤੇ। ਮੰਨ
ਜਿਨ੍ਹਾਂ ਜਿਨ੍ਹਾਂ ਨੇ ਖਾ ਲਏ ਵਧੀਆ ਗੱਲ ਆ, ਜਿਹੜਾ ਰਹਿ ਗਿਆ ਰਹਿ ਗਿਆ।
ਮੰਨ ਗਏ ਵੀਰੇ, ਮੰਨ ਸਾਰੇ
ਮੰਨ ਗਏ ਬਈ ਚਾਚੇ ਨੂੰ, ਮੰਨ ਗਏ।
ਬਾਕੀ ਕੋਈ ਨਵੀਂ
ਨੇ ਖਾਏ ਆ।
ਤੇ ਅੱਜ ਭਾਗੇ ਚਾਚੇ ਨੂੰ ਮਿਲਦੇ ਆ।
ਕੋਈ ਬਹੁਤ ਵਧੀਆ ਬਾਈ,
ਚਾਚਾ, ਕੀ ਹਾਲ ਆ ਤੇਰਾ?
ਬਾ ਵਧੀਆ ਬਾਈ, ਵਧੀਆ।
ਅੱਜ ਕੀ ਲੱਗੇ ਮੈਂ ਕਰਨ ਫਿਰ?
ਅੱਜ ਇਹਦੀਆਂ ਟਾਈਨਾਂ ਬਦਲ ਦਈਏ, ਬਾਕੀ ਜਿਹੜਾ ਮੇ- ਮਾੜਾ ਮੋਟਾ ਰਹਿੰਦਾ ਮਸ਼ੀਨ ਦਾ ਕੰਮ ਉਹ ਕਰ ਦਈਏ।
ਹਾਂ, ਹੂੰ ਹੂੰ
ਠੀਕ ਆ, ਅੱਜ ਥੋੜਾ ਜਿਹਾ ਸਰੀਰ ਵੀ <clears throat> ਰਮੇ ਜੇ ਆ।
ਐਂ ਦੱਸ, ਮਸ਼ੀਨ 'ਚ ਕੋਈ ਕੱਚ ਤਾਂ ਨਹੀਂ ਇਸ ਵਾਰ ਰਹੀ ਹੈਗੀ?
ਨਾ ਨਾ, ਮਸ਼ੀਨ ਦਾ ਤਾਂ ਪਹਿਲਾਂ ਕਿ ਪਹਿਲਾਂ ਕਿਹੜੇ ਰਹਿੰਦੀਆਂ ਸੀ, ਪਹਿਲਾਂ ਰਹਿੰਦੀ,
ਬਾਈ ਕਾਲੇ ਮਾਮੇ ਤੱਕ
ਬੱਲੇ ਬੱਲੇ ਕਰਾਤੀ, ਹੁਣ ਕਟਰਵਾਰ ਨਵਾਂ ਬਣ ਜਾਣਾ।
ਪਹਿਲਾਂ ਕਿਹੜੇ ਰਹਿੰਦੀ। ਕਟਾ ਬਾਲ ਤਾਂ ਮੈਂ ਆ ਭੈਣ ਸ਼ੂਕ ਦੀ ਸ਼ੂਕ ਦੀ।
ਕਾਲੇ ਮਾਮੇ ਤੱਕ ਵੀਡੀਓ ਪਹੁੰਚਾ ਦਿਓ, ਜਿਹੜੀ ਮਸ਼ੀਨ ਤੁਹਾਨੂੰ ਬਾਹਰ ਤੇ
ਉਹ ਇਹਦੇ ਵਿੱਚ ਵਾਲੇ ਦ- ਉਹ ਬੈਰ ਗਰੀਸ ਗਰੂਸ ਹੋ ਗਈ ਸਾਰੇ।
ਉਹ ਤਾਂ ਬਾਈ ਉਹ ਫੋਰਮੈਨ ਖੜਾ ਬੜਾ।
ਹਾਂ ਬਾਈ, ਹਾਂ ਬਾਈ,
ਮੈਂ ਕਾਲੇ ਮਾਮੇ ਤੱਕ ਵੀਡੀਓ ਪਹੁੰਚਾ ਦਿਓ
ਉਹ ਦਿੜਬੇ ਵਾਲਾ ਫੋਰਮੈਨ, ਦਿੜਬੇ ਵਾਲਾ
ਹਾਂ
ਵੀ ਜਿਹੜੀ ਤੁਹਾਨੂੰ ਬਾਹਰ ਤੇ ਮਸ਼ੀਨ ਆਈ ਵੀ ਆ, ਉਹ ਨਟ ਖੋਲਣੇ ਵਾਲੀ ਵੀ ਸਾਡੇ ਤੱਕ ਪਹੁੰਚਦੀ ਕਰ ਦੇਵੇ।
ਹਾਂ, ਵੀ ਸਾਡੇ ਤੱਕ ਪਹੁੰਚਦੀ ਕਰੋ ਜਿਵੇਂ ਮਰਜ਼ੀ।
ਦਿੜਬੇ ਦਿੜਬੇ
ਵੀ ਔਖੇ ਆ ਲਾਲੀ, ਹੁਣ ਜਿਵੇਂ ਆ ਟੈਨਾਂ ਖੋਲਣੀਆਂ ਪੈਂਦੀਆਂ।
ਔਖੇ ਤਾਂ ਨਹੀਂ ਹੈਗੇ,
ਦਿੜਬੇ ਦੇ ਨਾਲ ਜਿਹੜਾ ਪਿੰਡ ਆ ਜਿੱਥੇ ਤੂੜੀ ਵਾਲੀ
ਖੜ ਜਾ ਹਲੇ ਇੱਕ ਮਿੰਟ, ਉਹਦੀ ਪੂਰੀ ਹੋ ਲੈਣ ਦੇ। ਹਾਂ ਹਾਂ, ਨਹੀਂ,
ਔਖੇ ਤਾਂ ਨਹੀਂ ਹੈਗੇ, ਹੈ ਤਾਂ ਸੌਖੇ ਹੋ ਆ। ਆ ਦੇਖ ਲਓ, ਇੱਕ ਪੈਪ ਖੋਲ ਤੇ ਇੱਕ ਦੂਏ 'ਤੇ ਲੱਗੇ।
ਹਾਂ,
ਤੁਸੀਂ ਨੇ ਕਰਿਆ, ਅਸੀਂ ਦੂਆ ਕੰਮ ਕਰਦੇ ਤੇ
ਲਾਲੀ ਕੋਈ ਹੋਰ ਅਪੀਲ?
ਬ- ਅਪੀਲ ਆਈ ਆ ਬਾ, ਮਾਮੇ ਤੱਕ ਵੀਡੀਓ ਪਹੁੰਚਾ ਦਿਓ, ਮੇਰਾ ਕਾਲਾ ਮਾਮਾ।
ਠੀਕ ਹੈ, ਤੂੰ ਤੁਹਾਨੂੰ ਲੈ ਕੇ ਜਾਊਂਗਾ ਸ਼ਾਮ ਨੂੰ ਘਲਾੜੀ ਤੇ। ਹੁਣ ਮੈਂ ਜਾਵਾਂ, ਰੋਟੀ ਪਾਣੀ ਦਿਆਂ ਮੈਂ ਉੱਥੇ, ਨਾਲ ਦੇਖ ਕੇ ਆਉਣਾ ਵੀ ਕੀ ਸਟੇਟਸ ਆ ਗੰਨੇ ਚੋਂ ਆਪਣੇ ਚੋਂ ਕੀ ਹਿਸਾਬ ਕਿਤਾਬ ਝਾੜ ਨਿਕਲਦਾ। ਇੱਕ ਟਰਾਲੀ ਆਪਾਂ ਨੇ ਆ ਭਰ ਕੇ ਖੜਾਈ।
ਮਾੜਾ ਮੋਟਾ ਰਸ ਲਿਆਈ, ਉਹ ਮਾੜਾ ਮੋਟਾ ਰਸ ਲਿਆਈ, ਠੀਕ ਆ, ਮਾੜਾ ਮੋਟਾ
ਰਸ ਤੁਸੀਂ ਲੈ ਕੇ ਆਏ ਸ਼ਾਮ ਨੂੰ, ਡੋਲੂ ਤੁਹਾਨੂੰ ਦੇ ਦੇਣਾ ਬੜਾ ਰਸ ਤੁਸੀਂ ਲੈ ਕੇ ਆਏ।
ਤੁਸੀਂ ਲਿਆਇਓ ਆਂਦੇ ਹੋਏ।
ਅਸੀਂ ਸਰਹੰਦ ਜਾਣਾ ਅੱਗੇ।
ਆਹੋ ਵੀ ਜਾਇਓ ਅੱਗੇ ਆਇਓ ਸਰਹੰਦ, ਖੈਰ ਸੁਣਾ
ਅੱਜ ਊਂ ਵੀ ਸ਼ਿਵ ਹੈਲੋ,
ਕੱਲ ਨੂੰ
ਦੋ।
ਅੱਜ ਊਂ ਵੀ ਸ਼ਿਵਰਾਤਰੀ ਆ, ਰਸ ਇਹਨਾਂ ਨੂੰ ਲਿਆ ਦੀ।
ਲੈ ਕੇ ਆਉਂਗਾ ਫਿਰ।
ਸ਼ਿਵਰਾਤਰੀ ਦੀ ਚਾਚਾ ਤੈਨੂੰ ਪਹਿਲਾਂ ਮੁਬਾਰਕਾਂ।
ਸਾਰੇ ਵੀਰਾਂ ਨੂੰ ਲੱਖ ਲੱਖ ਮੁਬਾਰਕਾਂ ਸ਼ਿਵਰਾਤਰੀ ਦੀਆਂ।
ਮੁਬਾਰਕਾਂ ਜੀ, ਹਾਂ, ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਜੀ।
ਹਾਂਜੀ ਹਾਂ, ਤੇ ਲਾਲੀ ਵੱਧ ਕੰਮ ਕਰ ਰਿਹਾ।
ਜਾਣੇ ਵਾਲੇ ਜਿਹੜੇ ਜੇ ਜੇ- ਜਿਹੜੇ ਨੇ ਜਾਣਾ ਸ਼ਿਵਰਾਤਰੀ ਨੂੰ ਮੱਥਾ ਟੇਕਣ, ਉਹਨਾਂ ਨੂੰ ਵੀ ਸਾਰਿਆਂ ਨੂੰ ਮੁਬਾਰਕਾਂ।
ਮੁਬਾਰਕਾਂ। ਗੱਲ ਘੜੀ ਮੁੜੀ ਮੇਰੇ ਪਰੇ ਲਿਆਉਂਦਾ,
ਜਿਹੜਿਆਂ ਨੇ ਜਾਣਾ,
ਘੜੀ ਮੁੜੀ ਗੱਲ ਮੇਰੇ ਪਰੇ ਲਿਆਉਂਦਾ।
ਹਾਂ ਚੱਲ ਕੋਈ ਨਾ,
ਪਹਿਲਾਂ ਕਦੇ ਦਿੜਬੇ ਵਾਲੇ ਥਰੂ ਆਉਂਦਾ, ਕਦੇ ਕਿਸੇ ਦੇ ਥਰੂ ਆਉਂਦਾ।
ਹਾਂ
ਮੈਂ ਤਾਂ ਹੈਰਾਨ ਆ ਯਾਰ ਬੰਦੇ ਤੇ
ਜਿਹੜੇ ਵੀਰ
ਨਾ ਚੱਲ ਕੋਈ ਨਾ।
ਇਹਨਾਂ ਦੇ।
ਭਾਈ ਦੂਰ ਖੜ ਕੇ ਵੀ ਸੁਣਦੇ ਆ, ਸਾਰਿਆਂ ਨੂੰ ਭਾਈ ਮੁਬਾਰਕਾਂ।
ਬਾ ਠੀਕ ਆ, ਓਕੇ, ਮਿਲਦੇ ਆ ਸ਼ਾਮ ਨੂੰ। ਆ ਗੰਨਾ ਜੀ, ਇਹ ਟਰਾਲੀ ਕੱਲ੍ਹ ਨੂੰ ਲੈ ਕੇ ਜਾਊਂਗੇ। ਅੱਜ ਇੱਕ ਇੰਨੀ ਟਰਾਲੀ ਭਰ ਕੇ ਅੱਜ ਪਹੁੰਚਾਤੀ। ਇੱਕ ਆਪਾਂ ਨੇ ਦੀਵਾਲੀ ਮੇਰੇ ਨਾਨਕਿਆਂ ਚੌਥੀ ਘਲਾੜੀ ਤੇ ਜਾ ਰਹੇ ਆ ਆਪਾਂ ਹੁਣ।
ਜੇ ਕੋਈ ਭੋਗ ਲਿਆਉਣੇ ਵਾਸਤੇ ਭੁੱਲ ਗਿਆ ਤਾਂ ਦੂਆ ਬੰਦਾ ਯਾਦ ਕਰਾ ਦੇਵੇ।
ਉਹ ਰਸ ਲਿਆਈ ਰਸ, ਉਹ ਰਸ ਲਿਆਈ, ਠੀਕ ਆ ਯਾਰ, ਕਿਤੇ ਨਹੀਂ ਖਰਾਬ ਹੁੰਦਾ।
ਇਹਨਾਂ ਨੂੰ ਨਾ ਐਂ ਕਰ, ਰਸ ਲਿਆਈ ਗਰਮ ਗੁ- ਗੁੜ ਲਿਆ।
ਤੁਸੀਂ ਉਹ ਜਾਓ, ਮੈਂ ਉਰੀ ਕਰ ਲੈਂਦਾ ਕੰਮ ਫਿਰ।
ਹਾਂ ਠੰਡਾ ਲਿਆ ਦਿਓ ਰਸ ਭਾਬੀ ਇਹਨਾਂ ਨੂੰ। ਹਾਂ
ਤੂੰ ਕਿੱਥੇ ਗਿਆ ਤਾ?
ਬਸ ਠੀਕ ਆ।
ਚੱਲ ਅੰਦਰ। ਆ ਗਏ ਜੀ ਨਾਨਕਿਆਂ ਵਾਲੀ ਮੋਟਰ ਤੇ। ਉਹ ਖੜਾ ਸਾਹਮਣੇ ਟਰੈਕਟਰ। ਅਮਨ ਗੁੜ ਖਾਊਂਗਾ ਅੱਜ ਗਰਮ ਗਰਮ ਹੈ। ਹੂੰ ਹੂੰ
ਹੈ ਇੱਥੇ ਰੱਖ ਦੇ ਬਸ। ਆ ਕੋਈ ਨਾ, ਸ਼ੱਕਰ ਤੋੜ ਦੇ ਖਾਣੇ ਫਿਰ।
ਕਿਆ ਹੋ ਗਿਆ? ਮੈਨੂੰ ਪੰਗਾ ਪੈ ਗਿਆ ਕੋਈ?
ਪੰਗਾ ਲੈ ਸਕ ਖੋਚਣਾ ਚੱਕ ਲਿਆ ਤਾਂ ਅਮਨਪੁਰ ਨੂੰ।
ਕੱਟਣੇ ਤੇ ਬਚ ਲਈ ਦੀ। ਤੇ ਅੰਦਰ ਮਾਮਾ ਹੀ ਤੋਲ ਰਹੇ ਆ।
ਹਵਾ ਦਿੱਤੀ ਦਿੱਤੀ ਲੱਗੀ ਤੇ ਮੇਰੇ ਕੋਲ ਹੈ ਨਹੀਂ ਟੱਪਣਾ ਬਾਈ, ਫਿਰਦਾ ਮੈਂ ਸਿਆਲ ਚ।
ਆ ਜਾ, ਆ ਚੱਕ ਲੈ ਕਰ ਚੱਕ ਲੈ।
ਠੰਡਾ ਦੂਆ ਕੰਪਿਊਟਰ ਆ ਰੱਖਿਆ ਬਾਈ।
ਹੂੰ
ਠੀਕ ਹੈ।
ਠੀਕ ਹੈ।
ਇੱਥੇ ਫਿਰ ਇਨਵੇਟਰ ਰੱਖਿਆ ਵਾ ਮੈਂ ਕਿ? ਅੱਛਾ, ਉਹ ਲਾਤਾ ਪਿੱਛੇ।
ਹੂੰ
ਠੀਕ ਹੈ, ਠੀਕ ਹੈ। ਰਾਤ ਨੂੰ ਫਿਰ ਬੱਲਬ ਬਲੀ ਜਾਂਦੇ ਹੋਣੇ ਇੱਥੇ ਨਾਲੇ।
ਹੂੰ ਫਾਇਦਾ ਬਹੁਤ ਹੈ।
ਆ ਫਿਰ ਆਹ ਚਾਰਜ ਹੋਈ ਜਾਂਦਾ ਇੰਨੀ ਨਾਲੇ ਜਿਹੜੀ ਪਾਵਰ ਆਉਂਦੀ ਹੈ?
ਪਾਵਰੇ ਬਥੇਰੀ ਆਉਂਦੀ ਹੈ।
ਹੂੰ
ਪਾਵਰ ਬਥੇਰੀ ਹੋਣੀ।
ਹੂੰ ਹੂੰ ਚਾਰ ਦਾ ਅਲਟਰਨੇਟਰ ਲਾ ਵਾ।
ਅੱਛਾ ਜੀ, ਜਦ ਇੰਜਣ ਚੱਲਦਾ ਜਦੀ ਚਾਰਜ ਹੋ ਜਾਂਦਾ।
ਆ ਜਾ, ਤੈਨੂੰ ਹੁਣ ਦਿਖਾਵਾਂ ਗੰਨਾ ਕਿੱਥੇ ਲਾਉਂਦੇ ਆ। ਕਢਾੜੀ ਵੀ ਦਿਖਾਵਾਂ ਗੰਨਾ ਆ ਜਾ ਆ ਕਰਾ।
ਠੀਕ ਹੈ, ਠੀਕ ਹੈ, ਠੀਕ ਹੈ। ਆ ਕਿੰਨਵਾਂ ਨਿਕਲ ਗਿਆ ਜੀ? ਦੂਆ? ਅੱਛਾ, ਪਹਿਲਾ ਹਲੇ। ਅੱਛਾ, ਪਹਿਲਾ ਨਿਕਲ ਗਿਆ।
ਪਹਿਲਾ ਹੈ। ਇੱਕ ਦਾ ਪਹਿਲਾਂ ਹੋਰ,
ਕਿੰਨੇ ਨਿਕਲ ਜਾਂਦੇ ਦਿਨ ਚ ਨੂੰ? ਸੱਤ ਅੱਠ ਨਿਕਲ ਜਾਂਦੇ।
ਪਹਿਲਾਂ ਇੱਕ ਹੋਰ ਦਾ ਬੜਾ ਫੋਨ।
ਅੱਛਾ ਜੀ, ਠੀਕ ਹੈ।
ਇਹਦਾ ਗੱਡੀ ਪੁੱਤ ਇੱਧਰ ਲਾ।
ਤੇ ਇੱਥੇ ਹੀ ਬੈਟਰੀ ਬੂਟਰੀ ਚਾਰਜ ਕਰਨ ਵਾਸਤੇ ਮਾਮੇ ਨੇ ਇੰਜਣ ਦੇ ਨਾਲ ਅਲਟਰਨੇਟਰ ਫਿੱਟ ਕਰਿਆ ਵਾ। ਦੇਖੋ, ਤਾਰਾਂ ਦੀ ਸਪਲਾਈ ਪਾਈ ਵੀ ਹੈ। ਪੂਰਾ ਨਜ਼ਾਰਾ, ਰੌਣਕਾਂ ਤਾਂ ਸਹੀ ਗੱਲ ਆ ਮੋਟਰਾਂ ਦੀਆਂ ਖੇਤਾਂ 'ਚ। ਆਹ ਘਲਾੜੀ ਹੈ, ਇਹ ਦੂਏ ਲੋਟ ਹੈ। ਜਦ ਫਿਰ ਕੰਮ ਨਿਬੜ ਜਾਂਦਾ ਗੰਨੇ ਦਾ, ਲਿਫਟ ਪਿੱਛੇ ਪਾ ਕੇ ਮੂਹਰੇ ਹੁੱਕ ਪਾਈਆਂ ਵੇ। ਦੇਖੋ, ਆਹ ਦੋ ਹੁੱਕਾਂ, ਇਹਨੂੰ ਘਰੇ ਲੈ ਜਾਂਦੇ ਆ ਤੇ ਬਾਕੀ ਉਸ ਤੋਂ ਬਾਅਦ ਆਪਣੀ ਜਦੋਂ ਫਿੱਟ ਕਰਨੀ ਇੱਥੇ ਲੈ ਕੇ ਫੇਰ ਫਿੱਟ ਕਰ ਲੈਣਾ। ਟਾਇਰ ਲੱਗੇ ਹੋਏ ਹੁਣ ਧਰਤੀ 'ਚ ਗੱਡੇ ਹੋਏ ਹਨ, ਚੌਵੀ ਘੰਟੇ ਇੱਥੇ ਹੀ ਰਹਿੰਦੇ ਆ ਮੋਟਰ ਤੇ। ਦੀਵਾਲੀ ਪਿੰਡ ਹੈ, ਨਾਨਕੇ ਮੇਰੇ ਤਿੰਨ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਤੇ ਨਾਨਕੇ ਮੇਰੇ। ਤੇ ਆ ਦੇਖੋ ਕਿਆ ਸੋਹਣਾ ਪ੍ਰੋਜੈਕਟ ਕਰਿਆ ਵਾ ਹਨਾ। ਸਾਰਾ ਅੰਡਰਗਰਾਉਂਡ ਆ ਉਹ, ਅੱਗੇ ਫਿਰ ਉਹਦੇ 'ਚ ਜਾਂਦਾ ਰਸ, ਫਿਰ ਉੱਥੇ ਨਲਕਾ ਲਾਇਆ ਵਾ, ਨਲਕੇ ਨੂੰ ਗੇੜ ਕੇ ਅੱਗੇ ਉਹਦੇ 'ਚ ਡਰਮ ਜਿਹਾ ਜਿਹੜਾ, ਉਹ ਤੇ ਬਾਅਦ ਫਿਰ ਅੱਗੇ ਉਹਦੇ 'ਚ ਬੜੇ 'ਚ ਜਾਂਦਾ। ਮਾਮੇ ਕੋਲ ਬੰਦੇ ਪੂਰੇ ਸਿਰੇ ਤੇ ਰੱਖੇ ਵੇ, ਪੂਰਾ ਸਾਰੀ ਦਿਹਾੜੀ ਜੀ ਲੱਗਿਆ ਰਹਿੰਦਾ ਹੋਣਾ ਨਾ।
ਚਾਹ ਤੂੰ ਤਾਂ ਨਹੀਂ ਪੀਣੀ?
ਹੂੰ ਨਹੀਂ, ਅਭੀ ਨਹੀਂ, ਚੱਲ ਢੋਲ ਭਰ ਲਾ ਪਹਿਲੇ।
ਆਪ ਦੀ ਮੰਨੋ। ਬੀੜੀ ਬੂੜੀ ਲਾ ਲਾ।
ਅਮਨ, ਇੱਧਰ ਆ ਪੁੱਤ, ਸਾਈਡ 'ਤੇ ਇੱਧਰ ਆ ਜਾ, ਉਰੇ ਆ ਜਾ। ਲਾਲੀ ਨੂੰ ਬੁਲਾਵਾ ਨਹੀਂ? ਅਮਨ, ਇੰਜਣ ਤੋਂ ਇੱਧਰ ਪੁੱਤ। ਪਟੇ 'ਚ ਵੀ ਖੈਂਦਾ ਜਾ ਕੇ ਗੰਨਾ, ਇੰਨਾ ਵਿੰਗਾ ਕੋਈ ਕੋਈ ਤਾਂ।
ਗੋਗੀ ਲਾ ਦੇ ਉਹ ਜਿਹੜਾ ਗੋਗੀ ਮਿਲ ਜੂਗਾ।
ਠੀਕ ਹੈ
ਵੀ ਉੱਥੇ ਮੱਥਾ ਟੇਕ ਆਇਓ।
ਅਮਨ ਆ ਜਾ ਉਧਰ, ਰਸ ਆ ਗਿਆ ਪੁੱਤ, ਚੱਲ ਜਾ ਰਸ ਪੀ ਲੈ, ਰਸ ਪੀ ਲੋ, ਰਸ ਆ ਗਿਆ, ਮੈਂ ਵੀ ਆ ਗਿਆ, ਤੁਸੀਂ ਵੀ ਚਲੋ।
ਕੀ ਕਰਨਾ ਤੂੰ ਮੇਰੇ ਆਏ ਆਏ ਦੇਖ, ਉੱਥੋਂ ਰਸ ਆਉਂਦਾ, ਉੱਥੇ ਉਹ ਦੇਖੋ, ਉੱਥੇ ਗਿਰਦਾ ਆ, ਫਿਰ ਆ ਕੇ ਉਰੇ ਨਿਕਲਦਾ ਉਹਦੇ ਵਿੱਚ, ਫਿਰ ਆਪਣੇ ਵਿੱਚ ਇਕੱਠਾ ਹੋਈ ਜਾਂਦਾ। ਇਹ ਦੇਖ ਲਿਆ ਹੁਣ ਘਰਾੜੀ ਚੱਲਦੀ ਨੂੰ। ਉਹ ਤੇਰੀ ਨੂੰ ਆ ਜਾ, ਚੱਲ ਹੁਣ ਚਲੋ ਲੈ ਵੀ ਜਾਓ ਵੀ ਤੁਸੀਂ, ਚਲੋ ਨਿਕਲੋ ਜਾਓ ਤੁਸੀਂ ਹੁਣ।
ਚੱਲ ਚੱਲੀਏ ਅਮਨ ਫਿਰ, ਚਲੋ।
ਆ ਪੱਲਿਓ ਵਿਛਾ ਲੈਂਦੇ ਸਾਰੀ ਕੱਚੀ ਸੁੱਕਾ ਨੂੰ ਖਾਣੀ।
ਹਾਂ ਬਸ ਆ ਜਾ, ਲੰਘ ਜਾ ਬੇਲੀ ਦਾ।
ਲਓ ਜੀ, ਦੀਵਾਲੀ ਤੋਂ ਆ ਗਿਆ ਸੀ ਵਾਪਸ ਮੈਂ, ਤੇ ਚਾਚੇ ਉਹਨਾਂ ਨੇ ਆਉਂਦੇ ਨੂੰ RADIATOR ਮਾਰੇ ਪੱਟ ਕੇ।
ਲੈ ਇਹਨੂੰ ਲੈ ਖੋਲੀ ਬਣਾਉਣਾ।
ਲੈ
ਤੁਹਾਡੀ ਜਾਨ ਨੂੰ ਟਕੌੜਾ ਹੈ ਨਹੀਂ, ਮੈਂ ਲਾ ਲਿਆ ਹਿਸਾਬ ਜਾ।
ਸਾਡੀ ਜਾਨ ਟਕੌੜਾ, ਫਿਰ ਨਜ਼ਾਰੇ ਵੀ ਲੈਣੇ ਆ।
ਮਾੜਾ ਮੋਟਾ ਅੱਜ ਦਮ ਲੈ ਲੈਂਦੇ, ਹੁਣ ਤੁਹਾਨੂੰ ਕਿਹਾ
ਦਮ ਲੈਣੇ, ਦਮੇ ਲੈ ਰਹੇ ਆ ਅੱਜ। ਆ ਆ ਸਾਡਾ ਦਮ ਆ।
ਅੱਜ ਕਿਹਾ ਤਾਂ ਵੀ ਗੰਨਾ ਨਹੀਂ ਘਟਣਾ, ਦਮ ਲੈ ਲਿਓ।
ਇਹਨੂੰ ਉਧਰੇ ਲੈ ਚਲੀਏ, ਇਹਨੂੰ ਧੋਈਏ ਪਹਿਲਾਂ ਪ੍ਰੈਸ਼ਰ ਨਾਲ।
ਹੂੰ ਪ੍ਰੈਸ਼ਰ ਵੀ ਲਿਆ ਦੂੰਗਾ
ਹੂੰ ਇਹਦਾ ਨਾ ਬਾਕੀ RADIATOR ਨਾ ਥੋੜਾ ਜਿਹਾ ਲੀਕ ਤਾਂ ਜੜ ਤੋਂ, ਇਹਦਾ ਦੇਖਣਾ ਤਾਂ ਕਰਕੇ ਖੋਲਿਆ, ਹੋਰ ਸਮੱਸਿਆ ਕੋਈ ਨਹੀਂ।
ਮੈਂ, ਮਾੜਾ ਉੱਪਰ ਮਾਰ ਦੂੰਗਾ ਪਾਣੀ ਯਾਰ ਬਾਈ, ਉੱਪਰ ਮਾਰ ਦੂੰਗਾ ਮੈਂ ਪਾਣੀ ਯਾਰ।
ਤੇ ਆਇਆ ਵੀ ਇੱਕ ਇਹਦਾ ਇਹਦਾ ਕੰਮ ਕਰਨਾ, ਇੱਕ ਡਿਸਟ੍ਰੀਬਿਊਟਰ ਦਾ ਰਿੰਗ ਜਿਹਾ ਪਾਉਣਾ ਉੱਪਰ, ਉਹ ਪੈਣਾ, ਬਾਕੀ ਹੋਰ ਪੰਪ ਪੰਪ ਸਾਰਾ ਸੈੱਟ ਬੈਠਾ।
ਫਿਰ ਉਹਨੇ ਲੈ ਆਉਣਾ ਉੱਥੇ ਬਾਦਲ ਦੇ ਲੈ ਜਾਂਦੇ ਆ। ਇਹਨੂੰ ਸਾਨੂੰ ਖੋਲ ਭੈਣ ਚੋਦ ਨੂੰ ਇੱਥੇ ਦੇ ਪਹਿਲਾਂ ਆਹ ਜੜ ਚੋਂ ਨਾ ਪੱਟਣੀ ਯਾਰ, ਜੜ ਚੋਂ ਨਾ ਹਲਾ ਦੀ ਬਾਈ ਬਣ ਕੇ ਯਾਰ।
ਨਹੀਂ, ਇੱਥੇ ਤੇ ਇੱਥੋਂ ਤਾਂ ਲੀਕ ਲੱਗਦਾ ਮੈਨੂੰ।
ਜੜ ਚ ਨੂੰ ਇਹ ਲੀਕ ਹੋਊਗਾ, ਇਹ ਆਹ ਕਲੰਪ ਖੋਲ ਕੇ ਪਤਾ ਲੱਗੂਗਾ ਇਹ ਚ।
ਇੱਕ ਉਰੇ ਕਲੰਪ ਦਾ ਜੱਸੇ ਬਾਈ ਇਹਦੇ ਲੱਗਿਆ ਵਾ, ਆਹ ਕਲੰਪ ਤਾਂ ਫ੍ਰੀ ਹੈ ਇਹਦਾ ਸਾਲਾ।
ਦੂਆ
ਰੈਡੀ।
ਹੜ ਤੇ ਇਹਨਾਂ ਨਾ ਕਮਾ ਇਹਨੂੰ।
ਉਹ ਆਈ ਨੀ ਟੁੱਟਦਾ।
ਉਹ ਆਏ ਨਹੀਂ, ਆਏ ਨਹੀਂ ਘੁੰਮਦਾ ਇਹ।
ਐ ਨਹੀਂ ਘੁੰਮਣਾ ਇਹਨੇ।
ਇਹਦਾ ਕਰ ਲਓ ਨਾ ਢਿੱਲਾ ਕਰ ਲਓ।
ਉਹ ਆ ਹਲੋ, ਆ ਆ ਹਿੱਲਿਆ ਵਾ ਇਹ ਬਾਈ, ਆ ਦੇ।
ਕਿੱਥੇ?
ਤੇ ਬਾਕੀ ਇੱਧਰ ਪੈ ਗਈਆਂ ਟੈਨਾਂ ਕਟਰ ਬਾਰ ਦੀ। ਚਾਚਾ ਟੌਰ ਬਣ ਗਈ ਯਾਰ ਕਟਰ ਦੀ ਹਨਾ।
ਤੇਰੀ ਵੀ ਟੌਰ ਆ।
ਤੇ ਜੇ ਮਤਲਬ ਪੈਪ ਆਪਾਂ ਰੰਗ ਕਰ ਦਿੰਦੇ ਨਾ ਐਤਕੀ ਕਟਰ ਜਮਾ ਨਵਾਂ ਬਣ ਜਾਣਾ ਤਾਂ। ਚੱਲ ਕੋਈ ਗੱਲ ਨਹੀਂ, ਕੰਮਕਾਰ 'ਚ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਆਪਣਾ ਸ਼ਡਿਊਲ ਬਿਜ਼ੀ ਹੈ। ਤੇ ਕਟਰਵਾਰ ਦੀਆਂ ਟੈਨਾਂ ਪੈ ਗਈਆਂ, ਉਹ ਉਹ ਵਾਲੀ ਮੁੱਛ ਵਾਲਾ ਸਾਰਾ ਉਹ ਪਾਰਟ ਕਲਰ ਕਰਨਾ, ਰੰਗ ਕਰਨਾ, ਉਹ ਵੀ ਗ੍ਰੀਨ ਹਲੇ।
ਹੁਣ ਵੀ ਦੇਖਣਾ
ਫਿਰ ਦੂਏ ਪਾਸੇ ਨੂੰ ਘੁਮਾ ਥੋੜਾ ਜਿਹਾ, ਕਾਸ ਥੋੜਾ ਜਿਹਾ।
ਤੇ ਬਾਕੀ ਇੱਧਰ RADIATOR ਪੱਟ ਲਿਆ।
ਹਾਂ
ਸ਼ਾਮ ਨੂੰ ਜੇ ਟਾਈਮ ਲੱਗਿਆ ਅੱਜ ਘੜਾਂਗੇ ਗੰਨਾ ਉਸ ਤੋਂ ਬਾਅਦ। ਤੇ ਦੇਖੋ ਵੀ ਐਦਾਂ ਦਾ ਸਾਰੀ ਦਿਹਾੜੀ ਹਨਾ, ਮਤਲਬ ਬੰਨਵਾ ਆ ਸ਼ਡਿਊਲ ਜਿਹਾ ਹੋਇਆ ਵਾ। ਘਲਾੜੀ ਤੋਂ ਆਏ ਤੇ ਹੁਣ ਹੁਣ ਇੱਕ ਟਰਾਲੀ ਫੇਰ ਲੈ ਕੇ ਲੰਘ ਗਏ। ਜਿਹੜੀ ਦੂਜੀ ਟਰਾਲੀ ਸਟਾਰਟਿੰਗ 'ਚ ਤੁਸੀਂ ਵੀਡੀਓ 'ਚ ਦੇਖੀ ਤੀ ਨਾ ਖੜੀ ਤੀ ਇੱਧਰ ਲਾਗ, ਖੁਸ਼ਪ੍ਰੀਤ ਔਰ ਲਾਲੀ, ਉਹ ਦੋਨੋਂ ਲੈ ਕੇ ਘਲਾੜੀ ਤੈਨੂੰ ਗਏ ਵੇ ਆ। ਚਾਚਾ ਸ਼ੱਕਰ
ਉਹ ਯਾਰ ਰਹਿਣ
ਨਹੀਂ ਬਾਈ,
ਬੜੀ ਘੈਂਟ ਬਣ ਰਹੀ ਆ।
ਦੇ ਵੀਰ।
ਅਸੀਂ ਨੀ ਲਾਉਣੀ ਐਮਐਸਸੀ ਦੇ।
ਹੈ ਚਾਚਾ, ਸ਼ੱਕਰ ਐਨ ਚਿੱਟੀ ਸ਼ੱਕਰ ਬਣ ਰਹੀ ਆ ਉੱਥੇ।
ਹਾਂ ਵੀਰ, ਉਹ ਕੋਈ ਗੱਲ ਹੀ ਨਹੀਂ, ਖਾਣੇ ਖਾਣੇ ਨੂੰ ਲਿਆਇਆ
ਹੁਣ ਲਿਆ ਨੀ ਕੁਛ,
ਨਾ ਖਾਣੇ ਨੂੰ ਤਾਂ ਉਹ ਸ਼ਾਮ ਨੂੰ ਖੀਰ ਚੱਲੂਗੀ।
ਗੁੜ ਗੜ ਨਹੀਂ ਲਿਆਇਆ ਮਾੜਾ ਮੋਟਾ?
ਨਹੀਂ ਹਲੇ ਨਹੀਂ ਕੁਝ ਵੀ ਲੈ ਕੇ ਆਇਆ ਮੈਂ।
ਤੂੰ ਗਿਆ ਤਾਂ ਹੁਣ ਫੇਰ ਉੱਥੇ।
ਨਾ ਹੁਣ ਥੋੜੀ ਗਿਆ ਤਾਂ
ਪਹਿਲਾਂ ਹੱਥ ਕਰ।
ਕਟਾਏ ਦਾੜੀ।
ਜਾਂ ਹੁਣ ਤਾਂ ਛੇ ਸੱਤ ਦੀ ਚਾਬੀ ਚੱਕ ਲੈ ਉੱਪਰ ਤੇ ਜਾ ਕੇ, ਹੁਣ ਤਾਂ ਉਹਨੇ ਖੋਲ ਦੇਣਾ।
ਪੇਚਕਸ ਹੈ ਨਹੀਂ ਪੇਚਕਸ।
ਇਹ ਕੀ ਹੈ?
ਵੇਟ ਕਰਦੀ ਗੱਲ ਨਹੀਂ ਨਾ ਬਣਦੀ ਬਾਈ।
ਹੂੰ ਇਹਦੇ ਚਾਚਾ ਫਿਰ ਵੀ ਮਸ਼ੀਨ ਦੇ ਉੱਥੇ ਪੈ ਹੋ ਜਾਂਦਾ ਜਿੱਥੇ ਪੈ ਕੇ ਤਾਂ ਕਲੰਪ ਖੋਲੇ ਆ।
ਹੂੰ
ਉਹ ਛੋਟੀ ਮਸ਼ੀਨ ਦੇ ਉੱਥੇ ਜਗ੍ਹਾ ਘੱਟ ਹੈ, ਉਹਦੇ ਪਿਛਲੇ ਪਾਸੇ ਪੰਪਾਂ ਕੋਲ ਜ਼ਿਆਦਾ ਜਗ੍ਹਾ ਛੱਡੀ ਵੀ ਹੈ।
ਹੂੰ
ਐਦਾਂ ਸਿਸਟਮ ਥੋੜੇ ਥੋੜੇ ਕਰੇ ਵੇ। ਖੁੱਲ ਨਹੀਂ ਰਿਹਾ, ਫ੍ਰੀ ਨਾ ਹੋ ਜਵੇ, ਚਾਬੀ ਲੈ ਲੈ ਫਿਰ। ਰਾਜਪੁਰੇ ਆ ਚੁੱਕੇ ਆ ਜੀ ਲੈ ਕੇ RADIATOR, ਮਦਨ RADIATOR. ਇਹ ਨਾ ਅਕਸਰ ਜਿਹੜੇ ਲੋਕਲ ਆ ਫਤਿਹਗੜ੍ਹ ਸਾਹਿਬ ਰਾਜਪੁਰੇ ਸਾਈਡ ਦੇ, ਉਹਨਾਂ ਨੂੰ ਪਤਾ ਹੋਊਗਾ। ਉਹ ਸਵਰਾਜ ਏਜੰਸੀ ਹੈ ਹੋਲੀ ਵਾਲਿਆਂ ਦੀ, ਤੇ ਉਹਨਾਂ ਦੇ ਨਾ ਪੁਲ ਦੇ ਨੀਚੇ ਹੈ ਬਿਲਕੁਲ ਆ, ਸਿੱਧਾ ਰਾਜਪੁਰੇ ਨੂੰ ਜਾਂਦੀ ਹੈ ਸੜਕ ਇਹ। ਠੀਕ ਹੈ ਜੀ। ਤੇ ਇੱਥੇ RADIATOR ਦਾ ਬੜਾ ਬਹੁਤ ਟਾਈਮ ਤੋਂ ਅਸੀਂ ਮਤਲਬ ਜੇ ਕੋਈ ਕੰਮ ਕੁੰਮ ਹੁੰਦਾ RADIATOR ਦੇ ਇੱਥੋਂ ਕਰਾਉਂਦੇ ਆ। ਇਹਦੇ ਹੁਣ ਟਾਂਕਾ ਲੱਗਣਾ ਥੱਲੇ ਜਿਹੜੀ ਉਹ ਵਾਲਾ ਪੈਪ ਆ, ਉਹ ਵਾਲਾ। ਤੇ ਹੁਣ ਸਫਾਈ ਹੋ ਰਹੀ ਹੈ, ਧੁਆਈ ਹੋ ਰਹੀ ਹੈ ਇਹਦੀ ਮਾੜੀ ਜਿਹੀ। ਕਹਿੰਦੇ ਇੱਕ ਵਾਰ ਬੱਚੇ 'ਚ ਗਿਰ ਕੇ ਪਤਾ ਲੱਗ ਜੂਗਾ। ਨਾਲੇ ਹੋਰ ਬੜੀ ਬੁਰੀ ਹਾਲਤ ਵਾਲੇ RADIATOR ਆਉਂਦੇ ਨੇ ਕੋਲਾਂ ਤੇ। ਦਸ ਘੰਟੇ ਪੜ ਦਿੰਦੀ ਆ ਹਨਾ।
ਹੂੰ।
ਮਾੜਾ ਜਿਹਾ ਲਾਇਆ ਬਸ ਨੂੰ।
ਨਹੀਂ ਤਾਰ ਨਹੀਂ।
ਸੋਨੀ is back ਕਹਿੰਦੇ। ਲਓ ਜੀ ਮਿੱਤਰੋ, ਸਾਰੇ ਕੰਮ ਕਰਨ ਨਿਬੇੜ ਕੇ ਚਾਚਾ RADIATOR ਦੀ ਜ਼ਿੰਦਗੀ ਬਣਾਤੀ ਅੱਜ ਹਨਾ। ਸਾਲਾ ਮੂੰਹ ਜਾਂ ਸਾਰਾ ਹੀ ਖਰਾਬ ਤਾਂ ਉਹਦਾ RADIATOR ਦਾ।
ਵਧੀਆ ਸੀਜ਼ਨ ਤੇ ਪਹਿਲਾਂ ਹੋ ਗਿਆ ਯਾਰ, ਨਹੀਂ ਉਹਨੇ ਤੁਸੀਂ ਨੇ ਸੀਜ਼ਨ ਤੇ ਤੰਗ ਹੋਣਾ ਦਾ।
ਹਾਂ ਗੱਲ ਸਹੀ, ਬਿਲਕੁਲ ਬਿਲਕੁਲ। ਜਿਹੜੀਆਂ ਦੋ ਟਰਾਲੀਆਂ ਭਰੀਆਂ ਸੀ ਅਸੀਂ ਨੇ, ਉਹ ਇੱਕ ਦਿਨ 'ਚ ਲੱਗ ਦੁੱਗ ਚੱਲੀਆਂ, ਯਾਨੀ ਡੇਢ ਦਿਨ ਦਾ ਮਾਲ ਸੀਗਾ ਉਹ ਸਾਰਾ। ਤੇ ਹੁਣ ਆਉਂਦੀ ਸਾਰ ਬੰਦੇ ਨੂੰ ਲਾਲੀ ਨਜ਼ਾਰਾ ਆਇਆ ਪੂਰਾ,
ਓਰੀਜਨਲ ਗੁੜ ਖਾਇਆ ਬਾਈ ਅੱਜ, ਸ਼ੱਕਰ ਖਾਧੀ ਹੈ, ਸਵਾਦ ਆ ਗਿਆ।
ਨਜ਼ਾਰਾ ਆ ਗਿਆ। ਹੂੰ ਹੂੰ।
ਮਿੱਠਾ ਪਿਆ। ਮੈਂ ਬਸ ਮਾਸੜ ਨੂੰ ਪੁੱਛਿਆ, ਮੈਂ ਚੀਨੀ ਪਾਉਂਦੇ ਨਾ? ਮੈਂ ਚੀਨੀ ਕੌਣ ਪਾਉਂਦਾ ਏ? ਮੈਂ ਕਿਹਾ ਜੀ ਮੈਂ ਉਹਨਾਂ ਦਾ ਦੇਖਿਆ ਏ, ਜਿਹੜੇ ਉਹ ਆਨੇ ਯੂਟਿਊਬਰ
ਵੀ ਜੇ ਚੀਨੀਓ ਪਾਤੀ ਲਾਲੀ ਫਿਰ ਮਿੱਠਾ ਕਾਹਤੋਂ ਰਹਿ ਗਿਆ ਉਹ?
ਆ।
ਆਪਣਾ ਗੰਨੇ ਦੇ ਕੀ ਮਤਲਬ ਆ ਫਿਰ?
ਕਹਿੰਦਾ ਸਵਾਦ ਤਾਂ ਇਸ ਨਾਲ ਆਏ।